ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਬਹੁਤ ਜ਼ਿਆਦਾ ਸੋਹਣੇ ਲੈਸ ਵਰਕ ਵਾਲੇ ਸਟਿਚਿੰਗ ਦੇ ਨਾਲ ਬਹੁਤ ਸੋਹਣਾ ਇਹਨਾਂ ਨੂੰ ਡਿਜ਼ਾਈਨ ਕੀਤਾ ਸ਼ੇਅਰ ਕਰਨ ਜਾ ਰਹੇ ਹਾਂ। ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਵੀ ਲੈਸਾਂ ਲਗਾ ਸਕਦੇ ਹੋ, ਸਿੰਪਲ ਲੈਸਾਂ ਲਾ ਕੇ ਵੀ ਡਿਜ਼ਾਈਨ ਕਰ ਸਕਦੇ ਹੋ, ਹੈਵੀ ਲੈਸਾਂ ਲਾ ਕੇ ਵੀ ਡਿਜ਼ਾਈਨ ਕਰ ਸਕਦੇ ਹੋ। ਬਹੁਤ ਜ਼ਿਆਦਾ ਸੂਟ ਜਿਹੜੇ ਉਹ ਬਣ ਕੇ ਸੋਹਣੇ ਤਿਆਰ ਹੁੰਦੇ ਨੇ। ਇਹ ਦੇਖੋ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹ ਚਿਕਨਕਾਰੀ ਐਮਬ੍ਰੋਇਡਰੀ ਦਾ ਸੂਟ ਆ। ਇਹਦੇ ਵਿੱਚ ਥੋੜੀ ਥੋੜੀ ਚਿਕਨਕਾਰੀ ਐਮਬ੍ਰੋਇਡਰੀ ਹੋਈ ਹੈ, ਬਟ ਫਿਰ ਵੀ ਆਪਾਂ ਇਹਨੂੰ ਲੈਸਾਂ ਲਾ ਕੇ ਡਿਜ਼ਾਈਨ ਕੀਤਾ ਹੋਇਆ। ਇਹ ਵਾਲਾ ਬਹੁਤ ਸੋਹਣਾ ਉੱਪਰ ਨੂੰ ਪੈਨਲਸ ਜਾ ਰਹੇ ਨੇ, ਨੈਕ ਲਾਈਨਸ ਬਹੁਤ ਸੋਹਣੀ ਬਣੀ ਹੋਈ ਹੈ। ਸਲੀਵਸ ਤੇ ਵੀ ਆਪਾਂ ਪਾਈਪਿੰਗ ਦੀ ਤਰ੍ਹਾਂ ਛੋਟੀ ਜਿਹੀ ਲੈਸ ਰੱਖੀ ਆ। ਸਪੈਸ਼ਲ ਇਹਦੇ ਘੇਰੇ ਤੇ ਲੈਸ ਲਾਈ ਹੋਈ। ਦੇਖੋ, ਘੇਰੇ ਤੇ ਆਪਾਂ ਲੈਸ ਵਰਕ ਦਿੱਤਾ ਹੋਇਆ ਪ੍ਰੋਪਰ। ਉੱਪਰ ਤੋਂ ਦੋ ਲੈਸਾਂ ਆ ਰਹੀਆਂ ਨੇ, ਨੀਚੇ ਘੇਰੇ ਤੇ ਤਿੰਨ ਲੇਅਰਸ ਲਗਾ ਕੇ ਇਸ ਦੀ ਜਿਹੜੀ ਆਪਾਂ ਉਹ ਘੇਰੇ ਨੂੰ ਬਹੁਤ ਸੋਹਣਾ ਹਾਈਲਾਈਟ ਕੀਤਾ। ਐਂਡ ਇਹ ਇਹਦੀਆਂ ਚਾਕਾਂ ਤੇ ਆਏਗਾ, ਠੀਕ ਹੈ। ਇਹਦੇ ਨਾਲ ਪਲੇਨ ਹੈਗੀ ਹੈ ਜੀ ਬਾਟਮ ਤੇ ਦੁਪੱਟਾ ਆਏਗਾ ਜੀ ਪਿਓਰ ਦਾ। ਪ੍ਰਾਈਸ ਜੇਕਰ ਤੁਸੀਂ ਵਿਦਆਊਟ ਸਟਿਚਿੰਗ ਆਪਾਂ ਪ੍ਰਾਈਸ ਦੱਸਾਂਗੇ ਸਾਰੇ। ਪ੍ਰਾਈਸ ਰਹੇਗਾ ਇਹਦਾ ਦੋ ਹਜ਼ਾਰ ਰੁਪਏ, ਇਸ ਸੂਟ ਦਾ ਪ੍ਰਾਈਸ ਰਹੇਗਾ। ਵਧੀਆ ਦੁਪੱਟਾ ਫੈਬਰਿਕ ਹੋਏਗਾ ਐਂਡ ਚਿਕਨਕਾਰੀ ਐਮਬ੍ਰੋਇਡਰੀ ਹੋਏਗੀ ਇਹਦੇ ਉੱਪਰ, ਸਾਰੇ ਫੈਬਰਿਕ ਦੇ ਉੱਪਰ। ਇਹਦੇ ਵਿੱਚ ਤਿੰਨ ਤੋਂ ਚਾਰ ਜਿਹੜੇ ਕਲਰ ਉਹ ਮਿਲ ਜਾਣਗੇ। ਤੁਸੀਂ ਇਹਨਾਂ ਚੋਂ ਕੋਈ ਵੀ ਕਲਰ ਜਿਹੜਾ ਉਹ ਚੂਜ਼ ਕਰ ਸਕਦੇ ਹੋ, WhatsApp ਤੇ ਤੁਸੀਂ ਦੇਖ ਸਕਦੇ ਹੋ। ਨੈਕਸਟ ਹੈ ਜੀ ਕਾਟਨ ਦਾ ਆਲ ਓਵਰ ਸੂਟ ਆ, ਜਿਹਨੂੰ ਬਹੁਤ ਜ਼ਿਆਦਾ ਸੋਹਣੀਆਂ ਲੈਸਾਂ ਲਾ ਕੇ ਆਪਾਂ ਡਿਜ਼ਾਈਨ ਕੀਤਾ। ਸਪੈਸ਼ਲ ਆਪਾਂ ਇਹਦੇ ਉੱਪਰ ਆਪਾਂ ਥੋੜੇ ਨਾਲ ਸ਼ੇਅਰ ਕੀਤੀ ਸੀ, ਫਰੋਕ ਕੀਤੀ ਸੀ ਇਹਦੇ ਵਿੱਚ ਆਪਾਂ ਰੈਡੀ ਇੱਕ ਲੈਸ ਲਾ ਕੇ, ਤੇ ਬਹੁਤ ਜ਼ਿਆਦਾ ਸੋਹਣਾ ਤੁਸੀਂ ਉਹਦਾ ਰਿਸਪੌਂਸ ਦਿੱਤਾ ਸੀ, ਬਹੁਤ ਪਿਆਰੀ ਲੱਗੀ। ਇਹਦੇ ਦੇਖੋ, ਬਹੁਤ ਸੋਹਣੀ ਇਸ ਤਰ੍ਹਾਂ ਨੈਕ ਲਾਈਨਸ ਬਣੀ ਹੋਈ ਆ। ਆਪਾਂ ਇਹਦੇ ਵਿੱਚ ਫੈਬਰਿਕ ਨੂੰ ਅਟੈਚ ਕਰਕੇ ਇਸ ਤਰ੍ਹਾਂ ਇਹਦੀ ਜਿਹੜੀ ਉਹ ਪਾਈਪਿੰਗ ਵਾਲੀ ਜਿਹੜੀ ਲੈਸ ਅਟੈਚ ਕੀਤੀ ਆ, ਵਿੱਚ ਜਿਹੜੇ ਉਹ ਬਟਨ ਲਗਾਏ ਹੋਏ ਨੇ ਇਹ ਵਾਲੇ, ਠੀਕ ਹੈ। ਇਹ ਡਿਜ਼ਾਈਨ ਤੁਸੀਂ ਪ੍ਰੋਪਰ ਦੇਖ ਸਕਦੇ ਹੋ, ਫਿਰ ਇਸ ਨੂੰ ਤੁਸੀਂ ਈਜ਼ੀਲੀ ਬਣਾ ਸਕਦੇ ਹੋ, ਬਹੁਤ ਸੋਹਣਾ ਹੁੰਦਾ। ਘੇਰੇ ਨੂੰ ਹਾਈਲਾਈਟ ਕਰਨ ਵਾਸਤੇ ਘੇਰੇ ਦੇ ਉੱਪਰ ਵੀ ਆਪਾਂ ਇਹ ਜਿਹੜੀ ਆ ਜੁਆਇੰਟ ਲੈਸ ਦਿੱਤੀ ਹੋਈ ਹੈ, ਟੂ ਸਾਈਡਡ ਲੈਸ ਹੁੰਦੀ ਹੈ। ਚਾਕਾਂ ਦੇ ਉੱਪਰ ਇਹ ਵਾਲੀ ਪਾਈਪਿੰਗ ਦਿੱਤੀ ਹੋਈ ਆ। ਜਿਹੜੀ ਪਾਈਪਿੰਗ ਹੁੰਦੀ ਹੈ ਜ਼ਰੂਰ ਐਡ ਕਰਿਆ ਕਰੋ, ਇਹਦੇ ਨਾਲ ਜਿਹੜੀ ਸੂਟ ਦੀ ਹੰਡਾਈ ਹੈ ਉਹ ਬਹੁਤ ਸੋਹਣੀ ਹੋ ਜਾਂਦੀ ਹੈ। ਸਲੀਵਸ ਜਿਹੜੀਆਂ ਰਹਿਣਗੀਆਂ ਜੀ ਇਸ ਤਰ੍ਹਾਂ, ਸਲੀਵਸ ਦੇ ਉੱਪਰ ਪਾਈਪਿੰਗ ਤਾਂ ਆਪਾਂ ਜ਼ਰੂਰ ਦਿੰਨੇ ਆ, ਐ ਨਾਲ ਜਿਹੜੀ ਇਹ ਵਾਲੀ ਜੁਆਇੰਟ ਲੈਸ ਦਿੱਤੀ ਹੈ, ਜਿਹਨੂੰ ਟੂ ਸਾਈਡਡ ਲੈਸਸ ਜਿਹੜੀ ਅਕਸਰ ਈਜ਼ੀਲੀ ਬਾਜ਼ਾਰ ਚੋਂ ਮਿਲ ਜਾਂਦੀ ਹੈ। ਐਂਡ ਇਹਦੇ ਨਾਲ ਆਪਾਂ ਰੱਖਿਆ ਜੀ ਪੈਂਟ ਪਲਾਜ਼ੋ। ਪੈਂਟ ਦੇ ਉੱਪਰ ਕੋਈ ਡਿਜ਼ਾਈਨ ਨਹੀਂ ਹੈ, ਸਿਰਫ ਆਪਾਂ ਨੈਕ ਲਾਈਨਸ ਐਂਡ ਸਲੀਵਸ ਨੂੰ ਹੀ ਹਾਈਲਾਈਟ ਕੀਤਾ ਹੋਇਆ, ਠੀਕ ਹੈ ਜੀ। ਨੈਕਸਟ ਹੈ ਜੀ, ਇਹ ਬਹੁਤ ਸੋਹਣਾ ਰਾਮਟੈਕਸ ਕਾਟਨ ਦਾ ਸੂਟ ਆ। ਸੌਰੀ, ਇਹਦਾ ਪ੍ਰਾਈਸ ਰਹੇਗਾ ਜੀ ਇੱਕ ਹਜ਼ਾਰ ਰੁਪਏ। ਪਿਓਰ ਵਧੀਆ ਕਾਟਨ ਦੇ ਵਿੱਚ ਹੈ, ਵਿਦਆਊਟ ਸਟਿਚਿੰਗ।
ਹਾਂਜੀ, ਇਹ ਹੈਗਾ ਜੀ ਰਾਮਟੈਕਸ ਕਾਟਨ ਦਾ ਫੈਬਰਿਕ ਹੈ, ਇਹ ਪਿਓਰ ਕਾਟਨ the, and ਇਸ ਦੇ ਵੀ ਨੈਕ ਲਾਈਨਸ ਬਣਾਈ ਹੋਈ ਆ। ਇਸ ਤਰ੍ਹਾਂ ਇਹਦੇ ਵਿੱਚ ਜਿਹੜੀ ਪਾਈਪਿੰਗ ਵਾਲੀ ਲੈਸ ਆਉਂਦੀ ਆ, ਉਸ ਨੂੰ ਆਪਾਂ ਇਸ ਤਰ੍ਹਾਂ ਅਟੈਚ ਕੀਤਾ ਹੋਇਆ। ਵਿੱਚ ਆਪਾਂ ਜਿਹੜੇ ਉਹ ਬਟਨ ਬਣਾ ਕੇ ਲਗਾਏ। ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬਟਨ ਜਿਹੜੇ ਉਹ ਐਕਸਟਰਾ ਬਾਜ਼ਾਰ ਵਾਲੇ ਅਸੀਂ ਬਹੁਤ ਘੱਟ ਲਗਾਉਣੇ ਆ। ਇਹ ਵਾਲੇ ਬਟਨ ਜਿਹੜੇ ਆਪ ਅਸੀਂ ਖੁਦ ਫੈਬਰਿਕ ਦੇ ਬਣਾ ਕੇ ਲਗਾਉਣੇ ਆ, ਇਹਨਾਂ ਦੇ ਨਾਲ ਜਿਹੜੀ ਆ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਆ। ਇਹ ਆਪਾਂ ਚਾਕਾਂ ਦੇ ਉੱਪਰ ਲੈਸ ਲਗਾਈ ਹੋਈ ਆ ਤੇ ਸਲੀਵਸ ਤੇ ਲਗਾਈ ਆ। ਠੀਕ ਹੈ, ਸਿਰਫ ਇਹਦੀਆਂ ਜਿਹੜੀਆਂ ਹੈਗੀ ਆ ਨੈਕ ਲਾਈਨਸ ਉਹੀ ਹਾਈਲਾਈਟ ਕੀਤੀ ਆ, ਅਦਰਵਾਈਜ਼ ਪੂਰਾ ਸੂਟ ਜਿਹੜਾ ਆਲ ਓਵਰ ਹੋਏਗਾ। ਇਹ ਬਾਰਾਂ ਸੌ ਰੁਪਏ ਦਾ ਸੂਟ ਆ, ਪਲੇਨ ਇਹਦੇ ਨਾਲ ਬਾਟਮ ਹੋਏਗੀ ਐਂਡ ਦੁਪੱਟਾ ਪਲੇਨ ਹੋਏਗਾ। ਇਹ ਵੀ ਤੁਸੀਂ ਲੈ ਸਕਦੇ ਹੋ। ਨੈਕਸਟ ਹੈ ਜੀ ਮਸਲੀਨ ਕਾਟਨ ਦਾ ਸੂਟ ਆ। ਇਹ ਮਸਲੀਨ ਕਾਟਨ ਦਾ ਫੈਬਰਿਕ ਇਸ ਵਾਰ ਬਹੁਤ ਟ੍ਰੈਂਡ 'ਚ ਰਿਹਾ ਸੀ। ਇਹਦੇ ਵਿੱਚ ਜਿਹੜੇ ਮਸਲੀਨ ਕਾਟਨ ਦੇ ਸੂਟ ਹੁੰਦੇ ਨੇ, ਉਹਨਾਂ ਦੀ ਨੈਕ ਲਾਈਨਸ ਜਿਹੜੀ ਉਹ ਬਣੀ ਹੀ ਆਉਂਦੀ ਹੈ। ਕੋਈ ਵੀ ਤੁਸੀਂ ਜਿਹੜਾ ਕਲਰ ਚੂਜ਼ ਕਰੋਗੇ, ਹਮੇਸ਼ਾ ਉਹਦੇ ਵਾਲੀ ਨੈਕ ਲਾਈਨਸ ਹਮੇਸ਼ਾ ਬਣੀ ਹੋਏਗੀ। ਆਪਾਂ ਸਿਰਫ ਇਹਦੇ ਉੱਪਰ ਇਹ ਵਾਲੀ ਲੈਸ ਲਾ ਕੇ ਇਸ ਨੂੰ ਜਿਹੜਾ ਉਹ ਹਾਈਲਾਈਟ ਕੀਤਾ ਹੋਇਆ, ਤੁਸੀਂ ਦੇਖ ਸਕਦੇ ਇਸ ਨੂੰ ਹਾਈਲਾਈਟ ਕੀਤਾ। ਐਂਡ ਸਲੀਵਸ ਤੇ ਆਪਾਂ ਮਲਟੀ ਕਲਰ ਦੀ ਇਹੀ ਲੈਸ ਰੱਖੀ ਆ ਐਂਡ ਚਾਕਾਂ ਤੇ ਇਹ ਲੈਸ ਲਾਈ ਹੋਈ ਆ, ਬਹੁਤ ਜ਼ਿਆਦਾ ਸੋਹਣੀ ਆ। ਹਮੇਸ਼ਾ ਅਸੀਂ ਚਾਕਾਂ ਦੇ ਉੱਪਰ ਲੈਸ ਜ਼ਰੂਰ ਲਗਾਉਂਦੇ ਆ, ਕਿਉਂਕਿ ਇਹਦੇ ਨਾਲ ਜਿਹੜੀ ਇਹ ਹਮੇਸ਼ਾ ਆਹ ਵਾਲੀ ਚੀਜ਼ ਹੁੰਦੀ ਨਾ, ਜਿੱਥੋਂ ਜ਼ਿਆਦਾਤਰ ਕੰਪਲੇਂਟ ਆਉਂਦੀ ਹੈ ਕਿ ਇਹ ਚੀਜ਼ ਫਟ ਜਾਂਦੀ ਹੈ ਕਾਟਨ ਦੇ ਸੂਟਾਂ ਦੀ, ਬਟ ਜੇ ਤੁਸੀਂ ਲੈਸ ਲਗਾਈ ਹੋਏਗੀ ਇਹਦੇ ਵਿੱਚ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਆਏਗੀ। ਤੁਸੀਂ ਕਾਫੀ ਟਾਈਮ ਇਸ ਨੂੰ ਹੰਡਾਈ ਕਰ ਸਕਦੇ ਹੋ ਇਸ ਦੀ ਸੂਟ ਦੀ। ਤੇ ਬਾਟਮ ਆਏਗੀ ਜੀ, ਇਹ ਆਲ ਓਵਰ ਸੂਟ ਹੋਊਗਾ। ਇਹ ਮਸਲੀਨ ਕਾਟਨ ਦਾ ਸੂਟ ਹੈ, ਇਸ ਨੂੰ ਲਾਈਨਿੰਗ ਜ਼ਰੂਰ ਲੱਗਦੀ ਆ, ਬਟ ਇਹ ਜਿਹੜਾ ਬਹੁਤ ਸੌਫਟ ਬਹੁਤ ਪਿਆਰਾ ਫੈਬਰਿਕ ਹੁੰਦਾ ਹੈ। ਇਸ ਦਾ ਪ੍ਰਾਈਸ ਹੈ ਜੀ ਪੰਦਰਾਂ ਸੌ ਰੁਪਏ, ਵਿਦਆਊਟ ਸਟਿਚਿੰਗ ਹੋਏਗਾ। ਹਾਂਜੀ, ਇਹਦਾ ਦੁਪੱਟਾ ਹੈ, ਦੁਪੱਟੇ ਦੇ ਨਾਲ ਲੈਸ ਲੱਗੀ ਹੋਈ ਆਏਗੀ। ਨੈਕਸਟ ਆ ਜੀ, ਇਹ ਵੀ ਪਿਓਰ ਕਾਟਨ ਦਾ ਸੂਟ ਆ। ਹਾਂਜੀ, ਇਹ ਕਾਟਨ ਦਾ ਸੂਟ ਆ। ਹਮੇਸ਼ਾ ਅਸੀਂ ਆਲ ਓਵਰ ਕਾਟਨ ਦੇ ਸੂਟਾਂ ਦੇ ਨੈਕ ਲਾਈਨ ਸਪੈਸ਼ਲ ਬਣਾਉਂਦੇ ਆ ਏਜ ਦੇ ਅਕੋਰਡਿੰਗ, ਜਾਂ ਫਿਰ ਆਪਾਂ ਸਲੀਵਸ ਨੂੰ ਹਾਈਲਾਈਟ ਕਰਦੇ ਆ। ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਆਪਾਂ ਮੈਚਿੰਗ ਨਾਲ ਦੀ ਲੈਸ ਲਗਾ ਕੇ ਉੱਪਰ ਆਪ ਖੁਦ ਆਪਾਂ ਬਟਨ ਬਣਾ ਕੇ ਉਹ ਲਗਾਏ ਹੋਏ ਨੇ। ਬਹੁਤ ਸੋਹਣਾ ਲੱਗਦਾ, ਛੋਟੇ ਛੋਟੇ ਇਦਾਂ ਦੇ ਡਿਜ਼ਾਈਨ ਬਣਾਉਣੇ ਆ ਤਾਂ ਬਹੁਤ ਪਿਆਰੇ ਲੱਗਦੇ ਆ। ਇਸ ਦੇ ਸਲੀਵਸ ਦੇ ਉੱਪਰ ਵਰਕ ਆਏਗਾ, ਲੈਸ ਵਰਕ, ਐਂਡ ਇਸ ਨੂੰ ਜਿਹੜੀ ਪਾਈਪਿੰਗ ਚਾਕਾਂ ਦੇ ਦਿੱਤੀ ਹੋਈ। ਬਿਲਕੁਲ ਸਿੰਪਲ ਜੇ ਬਹੁਤ ਸੋਹਣੇ ਸੂਟ ਨੇ। ਛੋਟੇ ਛੋਟੇ ਇਹਨਾਂ ਦੇ ਸਿਰਫ ਨੈਕ ਲਾਈਨਸ ਬਣਾ ਕੇ ਸਲੀਵਸ ਤੇ ਵਰਕ ਤੁਸੀਂ ਚਾਕਾਂ ਤੇ ਲਾ ਸਕਦੇ ਹੋ, ਉਹਦੇ ਨਾਲ ਹੀ ਬਹੁਤ ਸੋਹਣੀ ਇਹਨਾਂ ਦੀ ਫਿਨਿਸ਼ਿੰਗ ਆ ਜਾਂਦੀ, ਸੂਟ ਬਹੁਤ ਪਿਆਰੇ ਲੱਗਦੇ ਆ। ਇਹਦੀ ਬਾਟਮ ਰਹੇਗੀ, ਆਲ ਓਵਰ ਸੂਟ ਆ ਜੀ ਇਹ, ਐਂਡ ਦੁਪੱਟਾ ਇਸ ਦਾ ਪਿਓਰ ਦਾ ਹੈ।
ਇਹਦਾ ਪ੍ਰਾਈਸ ਰਹੇਗਾ, ਅਨਸਟਿਚ ਦਾ ਪ੍ਰਾਈਸ ਆ ਜੀ ਇੱਕ ਹਜ਼ਾਰ ਰੁਪਏ। ਇਹਦੇ ਵਿੱਚ ਵੀ ਕਾਫੀ ਕਲਰ ਮਿਲ ਜਾਣਗੇ। ਜਿਹੜਾ ਵੀ ਤੁਸੀਂ ਕਲਰ ਲੈਣਾ ਹੋਵੇ, ਉਹਦੇ ਵਿੱਚ ਤੁਸੀਂ ਮੈਨੂੰ ਸਕਰੀਨਸ਼ਾਟ ਤੇ ਭੇਜ ਸਕਦੇ ਹੋ WhatsApp ਤੇ, ਤੇ ਤੁਸੀਂ ਉਹਦੇ ਵਿੱਚ ਕਲਰ ਦੇਖ ਸਕਦੇ ਹੋ। ਜਿਹੜੇ ਵੀ ਅਵੇਲੇਬਲ ਹੋਣਗੇ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਇਹ ਹੈਗਾ ਜੀ ਕੈਂਬਰਿਕ ਕਾਟਨ ਦਾ ਸੂਟ ਆ। ਕੈਂਬਰਿਕ ਕਾਟਨ ਈਜ਼ੀਲੀ ਬਹੁਤ ਸੋਹਣੀ, ਜੇ ਆਲ ਓਵਰ ਆਪਾਂ ਸੂਟ ਲੈਂਦੇ ਆ ਤਾਂ ਚਾਰ ਪੰਜ ਸੌ ਦਾ ਸੂਟ ਮਿਲ ਜਾਂਦਾ ਹੈ। ਦੇਖੋ, ਬਹੁਤ ਸੋਹਣੀ, ਆਪਾਂ ਇਸ ਨੂੰ ਵੀ ਪਾਈਪਿੰਗ ਹੀ ਸਿਰਫ ਦਿੱਤੀ ਹੋਈ ਹੈ। ਡੇਲੀ ਯੂਜ਼ ਯੂਜ਼ ਕਰਨ ਵਾਸਤੇ ਸੂਟ ਹੈਗਾ। ਤੇ ਇਸ ਦੀ ਬਾਟਮ ਆਲ ਓਵਰ ਸੂਟ ਹੈ, ਇਹਦੇ ਨਾਲ ਦੁਪੱਟਾ ਹੈ ਪਿਓਰ ਦਾ, ਇਸ ਕਰਕੇ ਇਹਦਾ ਪ੍ਰਾਈਸ ਹੈ ਅੱਠ ਸੌ ਰੁਪਏ। ਪਿਓਰ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ, ਠੀਕ ਹੈ। ਐਂਡ ਬਹੁਤ ਪਿਆਰੇ ਸੂਟ ਨੇ। ਜਿਹੜਾ ਵੀ ਸੂਟ ਚਾਹੀਦਾ, ਤੁਸੀਂ ਸਕਰੀਨਸ਼ਾਟ ਮੈਨੂੰ ਭੇਜ ਸਕਦੇ ਹੋ। ਹਾਂਜੀ, ਇੱਕ ਇਹ ਵਾਲਾ ਸਪੈਸ਼ਲ ਸੂਟ ਆ ਜੀ। ਇਹ ਵੀ ਕੈਂਬਰਿਕ ਕਾਟਨ ਹੁੰਦੀ ਆ, ਬਟ ਜਿਹੜੀ ਵਧੀਆ ਵਾਲੀ ਕੈਂਬਰਿਕ ਕਾਟਨ ਆਪਾਂ ਜਿਹਨੂੰ ਕਹਿ ਸਕਦੇ ਆ। ਇਹਦੇ ਵਿੱਚ ਵੀ ਦੇਖੋ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਨੈਕ ਲਾਈਨਸ ਸਪੈਸ਼ਲ ਅਸੀਂ ਨੈਕ ਲਾਈਨਸ ਐਂਡ ਸਲੀਵਸ ਹੀ ਬਣਾਉਂਦੇ ਆ। ਇਹ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਬਹੁਤ ਸੋਹਣੀ ਇਸ ਤਰ੍ਹਾਂ ਹੀ ਇੱਧਰ ਪੱਟੀ ਲਗਾ ਕੇ ਇਹਦੇ ਵਿੱਚ ਜਿਹੜੀ ਇਹ ਪਾਈਪਿੰਗ ਦਿੱਤੀ ਹੋਈ ਆ ਅਟੈਚ ਕਰਕੇ, ਉਹਦੇ ਉੱਪਰ ਵਿੱਚ ਇਸ ਤਰ੍ਹਾਂ ਫੈਬਰਿਕ ਨੂੰ ਅਟੈਚ ਕੀਤਾ ਹੋਇਆ ਵੀ ਸ਼ੇਪ ਦੇ ਵਿੱਚ, ਉੱਪਰ ਉਸਦੇ ਬਟਨ ਜਿਹੜੇ ਉਹ ਆਪਾਂ ਆਪ ਬਣਾ ਕੇ ਲਗਾਇਆ ਆ। ਦੇਖੋ, ਟੇਲਰ ਹਮੇਸ਼ਾ ਕਈ ਵਾਰ ਨਾ ਟੇਲਰ ਬਹੁਤ ਸੋਚ ਕੇ ਚੀਜ਼ ਬਣਾਉਂਦੇ ਨੇ। ਤੁਸੀਂ ਨੋਟ ਕੀਤਾ ਹੋਣਾ, ਇਹ ਫਲਾਵਰ ਜਿਹੜਾ ਨਾ ਇਹ ਪ੍ਰਿੰਟ ਦੇ ਵਿੱਚ ਇਸ ਜਗ੍ਹਾ ਜਗ੍ਹਾ ਤੇ ਆ ਰਿਹਾ ਹੈ ਨਾ, ਤੇ ਦੇਖੋ ਉਸੇ ਜਗ੍ਹਾ ਤੋਂ ਸੇਮ ਹੀ ਬਟਨ ਦੇਖੋ ਸੇਮ ਲੱਗ ਰਹੇ ਨਾ, ਉਹੀ ਫਲਾਵਰ ਚੱਕ ਕੇ ਜਿਹੜਾ ਉਹ ਬਟਨ ਤਿਆਰ ਕੀਤੇ ਨੇ। ਇਹ ਜਿਹੜੀ ਛੋਟੀ ਛੋਟੀ ਕ੍ਰੀਏਟੀਵਿਟੀਜ਼ ਹੁੰਦੀ ਹੈ, ਇਹਨਾਂ ਨਾਲ ਸੂਟ ਜਿਹੜਾ ਬਹੁਤ ਸੋਹਣੇ ਬਣ ਜਾਂਦੇ ਨੇ। ਪਾਕਿਸਤਾਨੀ ਸਟਾਈਲ 'ਚ ਇਹਨਾਂ ਦੀਆਂ ਸਲੀਵਸ ਰੱਖੀਆਂ ਨੇ। ਓਨਲੀ ਸਲੀਵਸ ਦੇ ਉੱਪਰ ਆਪਾਂ ਇਹ ਪਾਈਪਿੰਗ ਲਗਾਈ ਆ ਐਂਡ ਸਾਈਡ ਤੇ ਚਾਕਾਂ ਤੇ ਪਾਈਪਿੰਗ ਆਏਗੀ। ਤਾਂ ਇਹ ਵੀ ਆਲ ਓਵਰ ਸੂਟ ਆ। ਇਹਦੇ ਨਾਲ ਆਪਾਂ ਪੈਂਟ ਤਿਆਰ ਕੀਤੀ ਆ, ਕਿਉਂਕਿ ਇਹਨੂੰ ਲਾਈਨਿੰਗ ਲੱਗ ਗਈ ਆ ਤੇ ਬਹੁਤ ਸੋਹਣਾ ਸੂਟ ਬਣ ਗਿਆ। ਤੇ ਇਹਦੇ ਨਾਲ ਵੀ ਪਿਓਰ ਦਾ ਦੁਪੱਟਾ ਆਏਗਾ, ਠੀਕ ਹੈ। ਹਾਂਜੀ, ਸੂਟ ਤੁਹਾਨੂੰ ਬਹੁਤ ਜਿਸ ਤਰ੍ਹਾਂ ਦੇ ਵੀ ਲੱਗੇ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਆ ਵੀ ਸੂਟ ਕਿਸ ਤਰ੍ਹਾਂ ਦੇ ਲੱਗੇ। ਸਪੈਸ਼ਲ ਸਾਡੀ ਸਟਿਚਿੰਗ ਤੇ ਐਂਡ ਡਿਜ਼ਾਈਨ ਕਿਸ ਤਰ੍ਹਾਂ ਦੇ ਲੱਗਦੇ ਹੁੰਦੇ, ਜ਼ਰੂਰ ਸ਼ੇਅਰ ਕਰਨਾ। ਐਂਡ ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਆਰਡਰ ਤੇ ਤਿਆਰ ਕਰਾਉਣਾ ਹੋਵੇ ਜਾਂ ਡਿਜ਼ਾਈਨ ਦੇਖਣਾ ਹੋਵੇ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ ਐਂਡ ਆਪਣਾ WhatsApp ਤੇ ਡਿਜ਼ਾਈਨ ਸੈਂਡ ਕਰਕੇ ਹੈਂਡ ਵਰਕ, ਮਸ਼ੀਨ ਵਰਕ, ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਉਹ ਤਿਆਰ ਕਰਵਾ ਸਕਦੇ ਹੋ। Thank you so much.